MP Charanjit Singh channi ਨੇ ਜਲੰਧਰ ਦੇ ਮੁਸਲਿਮ ਭਾਈਚਾਰੇ ਦੇ ਨਾਲ ਮਿਲ ਕੇ ਮਨਾਈ ਈਦ, ਅਦਾ ਕੀਤੀ ਨਮਾਜ਼ ਤੇ ਕਿਹਾ, ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਹੈ। ਹੋਰ ਦੇਖੋ ਅੱਗੇ ਉਹਨਾਂ ਨੇ ਕੀ ਕੁਝ ਕਿਹਾ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਈਦ ਦਾ ਦਿਨ ਚੜ੍ਹਿਆ, ਈਦ ਦਾ ਤਿਉਹਾਰ ਹੈ। ਮੈਂ ਸਾਰੇ ਮਾਨਵਤਾ ਨੂੰ, ਸਾਰੇ ਪੰਜਾਬੀਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਅਸੀਂ ਜਲੰਧਰ ਦੇ ਵਿੱਚ ਈਦ ਮਨਾਉਣ ਦੇ ਮੌਕੇ ਤੇ ਸਾਰੇ ਜਣੇ ਪਹੁੰਚੇ ਹੈ, ਨਮਾਜ਼ ਪੜ੍ਹੀ ਗਈ ਹੈ ਤੇ ਪੂਰੀ ਮਾਨਵਤਾ ਦੀ ਖੁਸ਼ਹਾਲੀ ਦੇ ਲਈ ਇੱਥੇ ਅਰਦਾਸ ਕੀਤੀ ਗਈ ਹੈ ਤੇ ਏਕਤਾ, ਸਾਰਿਆਂ ਦੇ ਇਕੱਠੇ ਰਹਿਣ ਦੀ, ਸਦਭਾਵਨਾ ਦੀ ਅਰਦਾਸ ਕੀਤੀ ਗਈ ਹੈ। ਮੈਨੂੰ ਆ ਕੇ ਇੱਥੇ ਬੜੀ ਖੁਸ਼ੀ ਹੋਈ। ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ ਈਦ ਦੀ ਮੁਬਾਰਕਬਾਦ ਦਿੰਦਾ। ਧੰਨਵਾਦ।
ਤੁਸੀਂ ਵੀ ਈਦ ਦੇ ਵੇ- ਅਹ ਨਾਲ ਮੁਸਲਮਾਨ ਭਾਈਚਾਰੇ ਨਾਲ ਈਦ ਦੀ ਨਮਾਜ਼ ਪੜ੍ਹੀ ਹੋ, ਤੁਹਾਡੇ ਨਾਲ ਤੁਸੀਂ ਨਾਲ ਪਏ ਨਮਾਜ਼।
ਹਾਂਜੀ ਹਾਂ, ਨਾਲ ਖੜੇ ਹੋ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ ਕਿ ਸਾਰੇ ਖੁਸ਼ਹਾਲ ਰਹਿਣ ਤੇ ਸਾਰੇ ਏਕਤਾ ਔਰ ਸਦਭਾਵਨਾ ਦੇ ਨਾਲ ਇੱਥੇ ਦਾ ਮਾਹੌਲ ਰਹੇ, ਸਾਰਿਆਂ ਦੇ ਦਿਲਾਂ ਦੇ ਵਿੱਚ ਖੁਸ਼ੀ ਔਰ ਪਿਆਰ ਰਹੇ।
ਸੀਐਮ ਸਾਹਿਬ, ਕੱਲ ਤੁਸੀਂ ਹਿਮਾਚਲ ਦੇ ਸੀਐਮ ਸਾਹਿਬ ਨਾਲ ਵੀ ਗੱਲਬਾਤ ਕੀਤੀ ਜਿਹੜੇ ਪੰਜਾਬੀ ਆ, ਥੋੜਾ ਜਿਹਾ ਦੱਸ ਦਿਓ ਪਲੀਜ਼ ਉਹ ਵੀ ਜਿਹੜਾ।
ਉਹ ਬਾਅਦ ਚ ਕਰ ਲਾਂਗੇ, ਆਪਾਂ ਈਦ ਦੀ ਗੱਲ ਕਰੀਏ। ਮੈਂ ਕੱਲ ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਜੀ ਨਾਲ ਗੱਲਬਾਤ ਕੀਤੀ ਹੈ। ਜਿਹੜਾ ਹਿਮਾਚਲ ਦੇ ਵਿੱਚ ਇੱਕ ਅਣਸੁਖਾਵੀ ਘਟਨਾ ਵਾਪਰੀ ਹੈ, ਉਸ ਦੇ ਤਹਿਤ ਉਹਨਾਂ ਨੂੰ ਮੈਂ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਲੋਕ ਹੈ ਜਿਹੜੇ ਨਫ਼ਰਤ ਫੈਲਾ ਰਹੇ ਹੈ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਤੇ ਉਹਨਾਂ ਨੇ ਵੀ ਇਸ ਗੱਲ ਦੀ ਖੁਆਇਸ਼ ਜਾਰੀ ਕੀਤੀ ਹੈ ਔਰ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਹਿਮਾਚਲ ਤੇ ਪੰਜਾਬੀਆਂ ਦਾ ਹਮੇਸ਼ਾ ਤੋਂ ਨੌ ਮਾਸ ਦੇ ਰਿਸ਼ਤੇ ਦੇ ਵਾਂਗੂ ਪਿਆਰ ਰਿਹਾ ਤੇ ਇਸ ਪਿਆਰ ਨੂੰ ਆਪਾਂ ਨੇ ਬਣਾ ਕੇ ਰੱਖਣਾ। ਜਿਹੜੇ ਲੋਕ ਨਫ਼ਰਤ ਫੈਲਾਉਂਦੇ ਹੈ, ਉਹਨਾਂ ਦੇ ਬਹਿਕਾਵੇ ਵਿੱਚ ਨਾ ਆ ਕੇ ਅਸੀਂ ਪਿਆਰ ਦੇ ਵਿੱਚ ਰਹਿਣਾ ਤੇ ਇੱਕ ਦੂਜੇ ਦਾ ਸਤਿਕਾਰ ਕਰਨਾ। ਸਾਨੂੰ ਹਿਮਾਚਲੀਆਂ ਦੀ ਤੇ ਹਿਮਾਚਲ ਦੀ ਸਾਨੂੰ, ਅਸੀਂ ਪੁਰਾਣੇ ਪੰਜਾਬੀ ਹਾਂ, ਸਾਨੂੰ ਇੱਕ ਦੂਸਰੇ ਦੀ ਲੋੜ ਹੈ। ਅਸੀਂ ਹਮੇਸ਼ਾ ਇਕੱਠੇ ਰਹਿਣਾ ਤੇ ਇਕੱਠੇ ਹੀ ਹਮੇਸ਼ਾ ਰਹਾਂਗੇ। ਕਿਸੇ ਤਰ੍ਹਾਂ ਦੀ ਨਫ਼ਰਤ ਦੀ ਭਾਵਨਾ ਸਾਡੇ ਵਿਚਕਾਰ ਜਿਹੜੇ ਗਲਤ ਅਨਸਰ ਪੈਦਾ ਕਰਨਾ ਚਾਹੁੰਦੇ ਆ, ਉਹਨਾਂ ਦੇ ਕਹੇ ਤੇ ਨਹੀਂ ਹੋਏਗੀ। ਇਹੀ ਗੱਲ ਮੁੱਖ ਮੰਤਰੀ ਜੀ ਹਿਮਾਚਲ ਦੇ ਨਾਲ ਹੋਈ ਹੈ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਇੱਥੇ ਹਰ ਤਰੀਕੇ ਦੀ ਸਦਭਾਵਨਾ ਔਰ ਪਿਆਰ ਰਹੇਗਾ। ਜਿਹੜੇ ਲੋਕ ਇਸ ਤਰ੍ਹਾਂ ਦੀ ਗੱਲ ਕਰਨਗੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ।
ਕੀ ਲੱਗਦਾ ਕੰਗਨਾ ਦੇ ਬਿਆਨਾਂ ਤੋਂ ਬਾਅਦ ਹੀ ਇਹ ਸਾਰਾ ਕੁਝ?
ਇਹ ਬੀਜੇਪੀ ਦੀ ਨਫ਼ਰਤ ਦੀ ਰਾਜਨੀਤੀ ਹੈ ਜਿਹੜੀ ਕਿ ਉਹ ਜਾਣਬੁੱਝ ਕੇ ਫੈਲਾਉਂਦੇ ਹੈ। ਆਪਾਂ ਨੇ ਇਸ ਤਰ੍ਹਾਂ ਦੀ ਰਾਜਨੀਤੀ ਵਿੱਚ ਨਹੀਂ ਆਉਣਾ, ਅਸੀਂ ਪਿਆਰ ਦੇ ਵਿੱਚ ਰਹਿਣਾ।
ਤੇ channi ਸਾਹਿਬ, ਇੱਕ ਗੱਲ, ਪਾਣੀ ਦਾ ਸੰਕਟ ਬਹੁਤ ਜ਼ਿਆਦਾ ਹੋ ਰਿਹਾ, ਕਈ ਜਗ੍ਹਾ ਪਾਣੀ ਬਹੁਤ ਘਟਦਾ ਜਾ ਰਿਹਾ, ਇਹਦੇ ਵਾਸਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਆਪਾਂ
ਪਵਿੱਤਰ ਤਿਉਹਾਰ ਹੈਗਾ, ਜ਼ਰੂਰੀ ਹੈ।
ਪਾਣੀ ਬਹੁਤ ਜ਼ਰੂਰੀ ਹੈ। ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਹੈ, ਬਾਣੀ ਵਿੱਚ ਵੀ ਆਉਂਦਾ ਹੈ ਤੇ ਸਾਨੂੰ ਵੀ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਪਾਣੀ ਦੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਸਾਂਭ ਸੰਭਾਲ ਕਰੀਏ ਤੇ ਪਾਣੀ ਉਨਾ ਵਰਤੀਏ ਜਿੰਨੇ ਦੀ ਲੋੜ ਹੈ, ਤੇ ਜਿਹੜਾ ਪਾਣੀ ਥੱਲੇ ਨੂੰ ਘਟਦਾ ਜਾ ਰਿਹਾ ਇਸ ਦੀ ਚਿੰਤਾ ਕਰੀਏ ਤੇ ਇਸ ਦੇ ਹੱਲ ਲੱਭੀਏ। ਸੋ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਸ ਦੇ ਯੋਗ ਹੱਲ ਲੱਭ ਕੇ ਸਹੀ ਤਰੀਕੇ ਦੇ ਨਾਲ ਪਾਣੀ ਦੀ ਵਰਤੋਂ ਔਰ ਇਹਦੇ ਬਾਰੇ ਜਾਗਰੂਕ ਕੀਤਾ ਜਾਵੇ।